ਸੋ 20 ਤਰੀਕ ਨੂੰ ਦਿੱਤੇ ਗਏ ਫਤਵੇ ਦਾ ਅੱਜ ਫੈਸਲਾ, ਅੱਜ ਐਲਾਨ ਹੋਣਾ ਆ। ਹਾਲਾਂਕਿ ਅਸੀਂ Barnala ਖੜੇ ਆ, ਕੁਝ ਸਮੇਂ ਦੇ ਵਿੱਚ ਜਿਹੜੀ ਗਿਣਤੀ ਸ਼ੁਰੂ ਹੋ ਜਾਵੇਗੀ ਤੇ ਤਕਰੀਬਨ 2 ਘੰਟਿਆਂ 'ਚ ਤਸਵੀਰ ਜਿਹੜੀ ਕਿ ਸਪਸ਼ਟ ਹੋ ਜਾਵੇਗੀ। ਲੇਕਿਨ ਤਸਵੀਰ ਦੇ ਵਿੱਚੋਂ ਇਹ ਦੇਖਣਾ ਜ਼ਰੂਰ ਹੋਵੇਗਾ, Barnala ਦੇ ਵਿੱਚੋਂ ਜਦੋਂ ਅਸੀਂ ਗੱਲ ਕਰਦੇ ਹਾਂ ਕਿ 96,000 ਵੋਟ ਪੋਲ ਹੋਈ ਹੈ ਤੇ ਉਹਦੇ ਵਿੱਚੋਂ ਕੇਵਲ ਸਿੰਘ ਢਿੱਲੋਂ BJP ਦੇ ਉਮੀਦਵਾਰ, ਗੋਬਿੰਦ ਸਿੰਘ ਸੰਧੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ, ਜਾਂ ਅਸੀਂ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੇ ਹਰਿੰਦਰ ਧਾਲੀਵਾਲ ਹੋਣ, ਜਾਂ ਇਸ ਤੋਂ ਇਲਾਵਾ ਜਦੋਂ ਕਾਂਗਰਸ ਦੇ ਕੁਲਦੀਪ ਕਾਲਾ ਢਿੱਲੋਂ ਹੋਣ, ਗੁਰਦੀਪ ਬਾਠ ਆਜ਼ਾਦ ਉਮੀਦਵਾਰ ਹੋਣ, ਤਾਂ ਉਹ ਸਭ ਦੇ ਵਿੱਚ ਕੌਣ ਜਿਹੜਾ ਕਿ ਬਾਜ਼ੀ ਮਾਰਦਾ ਨਜ਼ਰ ਆਵੇਗਾ? Kewal Dhillon ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਢਿੱਲੋਂ ਸਾਹਿਬ ਕਿੰਨਾ ਕੁ ਆਪਦੇ ਆਪ ਨੂੰ ਕੌਨਫੀਡੈਂਟ ਮੰਨਦੇ ਨੇ ਤੇ ਖਾਸ ਤੌਰ ਤੇ ਇਹ ਐਤਕੀ ਜਿਹੜਾ ਫਤਵਾ ਆ ਉਹਨੂੰ ਕਿਵੇਂ ਦੇਖਦੇ ਨੇ, ਕਿਉਂਕਿ ਢਿੱਲੋਂ ਸਾਹਿਬ ਐਤਕੀ ਕੀ ਲੱਗ ਰਿਹਾ? ਹਾਲਾਂਕਿ ਕੁਝ ਸਮੇਂ ਬਾਅਦ ਮਸ਼ੀਨਾਂ, ਤੁਹਾਡੀ ਕਿਸਮਤ ਮਸ਼ੀਨਾਂ 'ਚ ਬਾਹਰ ਆਉਣੀ ਆ ਤੇ 2 ਘੰਟੇ ਤਸਵੀਰ ਸਾਫ਼ ਹੋ ਜਾਣੀ ਆ।
ਕੀ ਲੱਗ ਰਿਹਾ ਜੀ, ਮੈਂ ਤਾਂ ਇੱਕ ਵਾਰ ਗੱਲ ਤੁਹਾਨੂੰ ਕਹਿ ਸਕਦਾ ਕਿ ਜਿੰਨਾ ਕੰਪੇਨ ਕੀਤਾ, ਜਿੰਨਾ ਲੋਕਾਂ ਦਾ ਪਿਆਰ ਮਿਲਿਆ, ਉਹਦੇ ਮੁਤਾਬਕ ਇੱਕ ਆ ਕਿ ਬਹੁਤ ਜਲਦੀ ਬਰਨਾਲੇ ਦੇ ਵਿੱਚ ਕਮਲ ਦਾ ਫੁੱਲ ਖਿਲੇਗਾ ਔਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ।
ਤੁਸੀਂ ਕਹਿੰਦੇ ਹੋ ਬਰਨਾਲੇ 'ਚ ਕਮਲ ਦਾ ਫੁੱਲ ਖਿੜੇਗਾ, ਲੇਕਿਨ ਜਦੋਂ ਅਸੀਂ ਤੁਹਾਡੇ ਵਿਰੋਧੀਆਂ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਸੱਤਾ ਧਿਰ ਦੀ, ਉਹ ਕਹਿੰਦੇ ਨੇ ਵੀ ਜਿਹੜਾ ਕਮਲ ਦਾ ਹਾਲ 24 'ਚ ਹੋਇਆ ਜਾਂ ਪੂਰੇ ਪੰਜਾਬ 'ਚ ਨਜ਼ਰ ਆ ਰਿਹਾ, ਉਹੀ ਬਰਨਾਲੇ 'ਚ ਹੈ।
ਤੁਸੀਂ ਦੇਖਿਓ ਸਹੀ ਜੀ, ਇਹ ਤਾਂ ਹੁਣ ਕਹਿੰਦੇ ਉਹ ਕੀ ਕੀ ਹੈ ਜ਼ਬਾਨ ਤੇਰੇ ਸਾਹਮਣੇ ਹੀ ਹੋਣਾ, ਇਹ ਤਾਂ ਘੰਟੇ ਡੇਢ ਘੰਟੇ 'ਚ ਸਾਰਾ ਕਲੀਅਰ ਹੋ ਜਾਣਾ। ਬਰਨਾਲੇ ਦੇ ਵਿੱਚੋਂ ਪਹਿਲਾ ਕਮਲ ਦਾ ਫੁੱਲ ਖਿਲੇਗਾ ਔਰ ਨੀਂਹ ਪੱਥਰ ਰੱਖਿਆ ਜਾਏਗਾ ਭਾਰਤੀ ਜਨਤਾ ਪਾਰਟੀ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆਏਗੀ।
ਅੱਛਾ, ਹੁਣ ਤਾਂ ਦੱਸ ਸਕਦੇ ਹੋ ਕੰਪੀਟੀਸ਼ਨ ਕਿਹਦੇ ਨਾਲ ਸੀਗਾ? ਚਲੋ ਹੁਣ ਤਾਂ ਕੁਝ ਕੁ ਸਮਾਂ ਰਹਿ ਗਿਆ ਹੈ।
ਤੁਹਾਨੂੰ ਪਤਾ ਹੀ ਲੱਗ ਜਾਣਾ ਜੀ ਕਿੱਥੇ ਕਿਸੇ ਨੇ ਖੜੇ ਹੋਣਾ। ਲੋਕਾਂ ਨੇ ਮਨ ਬਣਾਇਆ ਕਿ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਪੰਜਾਬ ਦੇ ਵਿੱਚ ਸਰਕਾਰ ਲਿਆਉਣੀ ਆ ਔਰ ਪੰਜਾਬ ਦੀ ਉੱਨਤੀ ਕਰਾਉਣੀ ਆ।
ਢਿੱਲੋਂ ਸਾਹਿਬ, ਤੁਸੀਂ ਦੋ ਵਾਰ ਦੇ ਇੱਥੋਂ ਕਹਿ ਦਈਏ ਕਿ ਤੁਹਾਡੇ ਕੋਲ ਬੜੀ ਤਕੜੀ ਵਾਗਡੋਰ ਰਹੀ ਹੈ, ਤੁਹਾਨੂੰ ਲੱਗਦਾ ਵੀ ਉਹ ਵਾਗਡੋਰ ਲੋਕਾਂ ਨੇ ਯਾਦ ਰੱਖੀ ਤੇ ਤੁਹਾਨੂੰ ਜਿਹੜਾ ਕੌਨਫੀਡੈਂਸ ਹੈ ਐਤਕੀ, ਆਤਮ ਵਿਸ਼ਵਾਸ ਹੈ, ਉਹਦਾ ਨਤੀਜਾ ਐਤਕੀ ਮਿਲਦਾ ਨਜ਼ਰ ਆਊਗਾ?
ਬਿਲਕੁਲ ਤੁਸੀਂ ਸਹੀ ਕਿਹਾ। ਜਿਹੜਾ ਅਸੀਂ ਵਿਕਾਸ ਕਰਾਇਆ, ਅਸੀਂ ਜ਼ਿਲ੍ਹਾ ਬਣਾਇਆ, ਅੰਡਰ ਬ੍ਰਿਜ ਬਣਾਏ, ਸੜਕਾਂ ਬਣਾਈਆਂ, ਜੋ ਵਿਕਾਸ ਕੀਤਾ, ਲੋਕਾਂ ਨੇ ਕਿਹਾ ਕਿ ਉਸ ਤੋਂ ਬਾਅਦ ਢਿੱਲੋਂ ਸਾਹਿਬ ਜੋ ਤੁਸੀਂ ਵਿਕਾਸ ਕਰ ਗਏ ਇੱਥੇ ਇੱਟ ਨਹੀਂ ਲੱਗੀ। ਅੱਜ ਤੁਹਾਡੇ ਸਾਹਮਣੇ ਉਹਦਾ ਰਿਜ਼ਲਟ ਆਉਣਾ, 1.5-2 ਘੰਟੇ ਤੱਕ ਜਦੋਂ ਰਿਜ਼ਲਟ ਕਲੀਅਰ ਹੋ ਜਾਣਾ, ਤੁਸੀਂ ਇਹ ਦੇਖ ਲੈਣਾ ਕਿ ਉਹੀ ਲੋਕਾਂ ਨੇ ਉਹਦਾ ਫਤਵਾ ਦਿੱਤਾ ਕਿ ਜੋ ਅਸੀਂ ਵਿਕਾਸ ਕਰਾਇਆ ਉਹਦੇ ਲਈ ਕਮਲ ਦਾ ਫੁੱਲ ਖਿਲਾਉਣਗੇ ਔਰ ਅੱਗੇ ਇਦੋਂ ਵੀ ਵੱਡਾ ਵਿਕਾਸ ਹੋਏਗਾ। ਬਰਨਾਲੇ 'ਚ ਹੀ ਨਹੀਂ, ਸਾਰੇ ਪੰਜਾਬ 'ਚ ਕਰਾਵਾਂਗੇ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਦੀ ਨੀਂਹ ਰੱਖਾਂਗੇ ਔਰ ਅਸੀਂ ਖੁਸ਼ਹਾਲ ਰੰਗਲਾ ਪੰਜਾਬ ਬਣਾਵਾਂਗੇ।
ਤਾਂ ਫਿਰ ਬੜੀ ਪੱਬਾਂ ਭਾਰ ਹੈ, ਉਹ 10-10 ਹਜ਼ਾਰ ਦਾ ਦਾਅਵਾ ਕਰਨ ਲੱਗ ਪਏ ਵੀ ਇੰਨੀ ਇੰਨੀ ਵੋਟਾਂ ਦੇ ਜਿੱਤਾਂਗੇ, ਏਡਾ ਏਡਾ ਫਰਕ ਨਜ਼ਰ ਆ ਰਿਹਾ।
ਉਹ ਤਾਂ ਐਵੇਂ ਦਾਅਵੇ ਹੀ ਨੇ ਜੀ, ਆ ਸਾਰੀ ਫੂਕ ਨਿਕਲ ਜਾਣੀ ਹੈ ਘੰਟੇ ਤੱਕ।
ਠੀਕ ਹੈ, ਸੋ ਘੰਟੇ ਤੱਕ ਤਸਵੀਰ ਸਾਫ਼ ਹੋ ਜਾਣੀ ਹੈ। ਹੁਣ ਦੇਖਣਾ ਹੈ ਆ, ਹਾਲਾਂਕਿ 16 ਰਾਉਂਡਾਂ ਦੇ ਵਿੱਚ ਗਿਣਤੀ ਹੋਣੀ ਹੈ, ਜਦੋਂ ਤਸਵੀਰ ਸਾਫ਼ ਹੋਊਗੀ ਉਹ ਦੇਖਣਾ ਇਹ ਹੈ ਕੌਣ ਬਰਨਾਲੇ ਦਾ ਇਹ 2.5 ਸਾਲ ਦਾ ਐਮਐਲਏ ਹੋਵੇਗਾ, ਜਿਮਨੀ ਚੋਣਾਂ ਦੇ ਵਿੱਚ ਕਿਸ ਨੂੰ ਫਤਵਾ ਮਿਲਦਾ ਹੈ, ਕੀ ਕਾਂਗਰਸ ਆਪਣੀ ਸੀਟ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਲਵੇਗੀ, ਕਿਉਂਕਿ ਕਾਂਗਰਸ ਕੋਲ ਕਿਸੇ ਸਮੇਂ ਲੰਬੀ ਸੀਟ ਰਹੀ ਹੈ, ਜਾਂ ਫਿਰ ਭਾਜਪਾ ਦਾ ਦਾਅਵਾ ਆ ਕੇਵਲ ਸਿੰਘ ਢਿੱਲੋਂ ਦਾ ਕਿ ਇੱਥੇ ਕਮਲ ਦਾ ਫੁੱਲ ਖਿੜੇਗਾ।
ਜਾਂ ਆਮ ਆਦਮੀ ਪਾਰਟੀ ਆਪਣੀ ਰਾਜਧਾਨੀ ਦੇ ਇਸ ਗੜ੍ਹ ਨੂੰ ਬਚਾਉਣ ਵਿੱਚ ਫਿਰ ਕਾਮਯਾਬ ਹੋਵੇਗੀ, ਤੀਸਰੀ ਵਾਰ ਯਾਨੀ ਕਿ ਹੈਟ੍ਰਿਕ ਚੱਲਦੀ ਹੋਈ ਨਜ਼ਰ ਆਵੇਗੀ, ਜਾਂ ਫਿਰ ਆਜ਼ਾਦ ਉਮੀਦਵਾਰ ਦਾ ਇੱਕ ਵੱਡਾ ਪ੍ਰਭਾਵ ਸਾਨੂੰ ਇਹਨਾਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਤਾਂ ਕੀ ਉਹ ਆਜ਼ਾਦ ਉਮੀਦਵਾਰ ਲੋਕਾਂ ਦੇ ਫਤਵੇ ਦੇ ਵਿੱਚੋਂ ਵਿਧਾਇਕ ਦੇ ਤੌਰ ਤੇ ਨਿਕਲਦਾ ਹੋਇਆ ਸਾਹਮਣੇ ਆਵੇਗਾ? ਕੁਝ ਸਮੇਂ ਦੇ ਬਾਅਦ ਸਾਰੀ ਤਸਵੀਰ ਆ ਉਹ ਸਪਸ਼ਟ ਹੋਵੇਗੀ। ਮੈਂ ਸਰਕਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, Barnala.